ਕਿਹੜੇ?
ਮੇਰੇ ਹਸਬੰਡ ਐਸਪੀ ਨੇ।
ਕਿਹੜੇ ਕੀ ਨਾਮ ਹੈ?
ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ। ਹੈਲਮਟ ਦਾ ਚਲਾਨ ਨਹੀਂ ਕਰਿਆ। ਇਹ ਇੱਧਰ ਖੜਾ ਬੋਲਦਾ, ਕਹਿੰਦਾ ਇੱਧਰ ਆ ਨਹੀਂ ਤੂੰ ਪਹਿਲਾਂ ਉੱਤਰ ਕੇ ਮੇਰੇ ਕੋਲ। ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਵਾਲੀ ਆ। ਤਾਂ ਨੀਲੀ ਪੱਗ ਵਾਲਾ ਇਹ ਕਹਿੰਦਾ ਇਹਨੂੰ ਬੋਲਣ ਦੀ ਤਮੀਜ਼ ਹੀ ਨਹੀਂ। ਮੈਨੂੰ ਬੋਲਿਆ, ਕੱਲ ਨੂੰ ਹੋਰ ਗਰੀਬਾਂ ਦੀਆਂ ਨੂੰ ਵੀ ਬੋਲਣਗੇ। ਮੈਥੋਂ ਤਾਂ ਇਹ ਸੌਰੀ ਫੀਲ ਕਰ ਲੂਗਾ। ਹੋਰ ਮਲਾ ਹੋ- ਆਮ ਤਾਂ ਹੈ ਨਹੀਂ ਕੋਈ ਅਫਸਰ। ਇਹ ਤਾਂ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ। ਨੀ ਇਹ ਜਿਹਾ ਕੁਛ ਬੋਲਦੇ ਨੇ ਇਹ ਆ ਹਰਪ੍ਰੀਤ ਮੁਲਾਜ਼ਮ ਖੜਾ ਇੱਕ ਸਟਾਰ ਵਾਲਾ।
ਨਹੀਂ, ਗਾਲ ਗਾਲ ਨਹੀਂ ਮੈਡਮ, ਗਾਲ ਨਹੀਂ ਗਾਲ। ਹਾਂ, ਕੀ ਕਰਦੇ ਹੋ?
ਮੈਂ ਇਹ ਚਾਹੁੰਦੀ ਆ ਕਿ ਕਾਨੂੰਨ ਕਿੱਥੇ ਆ, ਕਾਨੂੰਨ ਕਿੱਥੇ ਆ ਕਿ ਇੱਕ ਇੱਕ ਆਹ ਮੁਲਾਜ਼ਮ ਲੇਡੀ ਨੂੰ ਘੇਰ ਰਹੇ ਨੇ। ਬੰਦਿਆਂ ਦਾ ਤਾਂ ਫਰਜ਼ ਹੀ ਨਹੀਂ, ਲੇਡੀ ਪੁਲਿਸ ਸੁੰਨ ਹੋਈ ਖੜੀ ਆ, ਬੰਦੇ ਜੱਫਾ ਪਾਉਂਦੇ ਨੇ।
ਮੇਰੇ ਕੋਲ ਸਰ ਵੀਡੀਓ ਹੈ ਨਾ ਜੋ ਮੈਨੂੰ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਹੂੰ
ਮੋਬਾਈਲ ਖੋਲਿਆ ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ ਇਹ ਮੋਬਾਈਲ ਲੈ ਕੇ ਚੱਲੇ ਸੀ, ਮੈਂ ਗਾਂਹ ਮੈਂ ਮੋਬਾਈਲ ਲੈਣ ਜਾਣ ਸਰ ਕਿੰਨੇ ਆ ਮੇਰੇ ਮੋਟਰਸਾਈਕਲ ਬਾਉਂਡ ਇਹਦਾ ਮੋੜ ਹਾਂ ਲੈ
ਅੱਛਾ ਜੀ। ਜੇ ਕਿੰਨੇ ਜਾਣੇ ਸੀਗੇ ਮੋਟਰਸਾਈਕਲ ਤੇ ਆਪਣੇ?
ਇਹਨੇ ਹੈਲਮਟ, ਲਾਇਸੈਂਸ ਤੇ ਮਿਸਬਿਹੇਵ ਕੀਤਾ ਮੇਰੇ ਨਾਲ ਇਹਨੇ ਉਹਦਾ ਸਰ ਸਤਾਈ ਨਹੀਂ ਆਈ ਜਦ ਦੱਸਣ ਕਿਹੜੇ ਐਸਪੀ ਸਾਹਿਬ ਦਾ ਨਾਂ ਲੈਣ ਦੱਸਣ ਮੈਨੂੰ।
ਅੱਛਾ।
ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਅਸੀਂ ਇਸ ਕਰਕੇ ਜਦੋਂ ਮੋਬਾਈਲ ਖੋਲਿਆ ਇਹਨੇ, ਫਿਰ ਉਹਨੂੰ ਮੈਂ ਰੋਕਿਆ, ਮੈਂ ਨਹੀਂ ਤੁਸੀਂ ਜਾਣਾ ਨਹੀਂਗਾ ਉਹ ਸਾਰਾ ਇਲਜ਼ਾਮ ਲਾ ਰਹੀ ਆ ਹੁਣ ਉਹਦੇ ਇੱਥੇ ਸਰ ਕਿੰਨੇ ਬੰਦੇ ਖਲੋਤੇ ਆ, ਭਾਜੀ ਖਲੋਤੇ ਆ, ਉਹ ਕਲਾਲ ਮੁੰਡਾ, ਉਹ ਕਿਤਾਬਾਂ ਮੰਗਣ ਵਾਲਾ, ਉਹਨੂੰ ਪੁੱਛ ਲਓ।
ਰਿਸ਼ਵਤ ਤੋਂ ਦੂਰ, ਰਿਸ਼ਵਤ ਤੋਂ ਦੂਰ, ਪਰ ਪੁਲਿਸ ਗਲਤ ਕਰ ਰਹੀ ਆ, ਪੁਲਿਸ ਧੱਕਾ ਕਰ ਰਹੀ ਆ। ਪੁਲਿਸ ਮੈਨੂੰ ਬਦਤਮੀਜ਼ ਨਾਲ ਬੋਲੀ ਆ। ਮੈਂ ਡੀਜੀਪੀ ਤੱਕ ਪੇਸ਼ ਹੋਊਂਗੀ, ਇਸ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ। ਆ ਗਏ ਐਸਪੀ ਸਾਹਿਬ ਹੀ ਆ ਗਏ।
ਯਾਰ ਹਾਂਜੀ।
ਐਸਪੀ ਸਾਹਿਬ ਹੀ ਆ ਰਹੇ ਨੇ। ਅਸੀਂ ਐਂ ਦੱਸਦਾ ਵੀ ਮੈਂ ਮੈਡਮ ਐਸਪੀ ਦੀ।
ਨਹੀਂ, ਉਹ ਤਾਂ ਕਹਿਤਾ ਹੀ ਮੋਟਰਸਾਈਕਲ ਕਰ
ਤਾਂ ਤੋੜਦਾ ਪਰਚਾ ਹੋਵੇ ਫਿਰ, ਸਾਡਾ ਬਾਉਂਡ ਹੋ ਗਿਆ। ਉਹ ਬਦਤਮੀਜ਼ ਨਾਲ ਬੋਲਿਆ, ਉਹਨਾਂ ਤੇ ਵੀ ਪਰਚਾ ਹੋਵੇ।
ਇਹ ਉਹ ਉਹ ਐਲੀਗੇਸ਼ਨ ਆਪਣੇ ਵੱਲੋਂ ਲਾ ਰਹੇ ਕਿ ਤੁਹਾਡੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਹੁਣੀ ਬਾਪ ਨਾਲ ਗੱਲ ਕਰਾਣੀ ਹੈ ਇੱਧਰ ਉਹ ਜਿੱਦਾਂ ਹੂੰ
ਜਦੋਂ ਮੈਨੂੰ ਇਹ ਬੋਲੂਗਾ, ਇਹ ਬੰਦੇ ਨੇ ਮੈਨੂੰ ਐ ਬੋਲਿਆ ਇੱਧਰ ਆ ਨੀ ਤੂੰ ਕੌਣ ਹੁੰਨੀ ਐ? ਤੇ ਮੈਂ ਫਿਰ ਫਿਰ ਮੈਂ ਜਿਹੜੀ ਸੱਚਾਈ ਆ ਉਹੀ ਬੋਲੂ।
ਮੈਡਮ, ਤੁਹਾਨੂੰ ਬਾਰ-ਬਾਰ ਤੁਸੀਂ ਕਹਿ ਰਹੇ ਗਾਲ ਨਾ ਕੱਢੋ ਤੁਸੀਂ ਜਿਹੜੀ ਤੁਸੀਂ ਵੈਸੇ ਹੋਇਆ ਕੀ ਇੱਥੇ ਆਪਣੇ?
ਅਸੀਂ ਵੀਰ ਜੀ ਇੱਥੋਂ ਦੀ ਲੰਘ ਰਹੇ ਸੀ, ਚਾਰ ਜਣੇ, ਦੋ ਮੇਰੇ ਨਾਲ ਮੁਲਾਜ਼ਮ ਆ। ਅਸੀਂ ਉਧਰਲੀ ਸਾਈਡ ਸਾਨੂੰ ਰੋਕ ਲਿਆ ਇੱਕ ਇਹ ਮੁੰਡਾ ਖੜਾ, ਇੱਕ ਇੱਥੇ ਮੁਲਾਜ਼ਮ ਹੋਰ ਖੜਾ।
ਕਿਹੜੇ ਮੁਲਾਜ਼ਮ?
ਅਸੀਂ ਨਾ ਮੈਂ ਘਬਰਾਹਟ ਹੋਣ ਲੱਗੇ ਸੀ, ਸਾਰਾ ਦਿਨ ਮੁਲਾਜ਼ਮਾਂ ਚ ਮੇਰੇ ਹਸਬੰਡ ਐਸਪੀ ਨੇ।
ਨਹੀਂ ਕਾਦੇ ਮੁਲਾਜ਼ਮ ਨੇ ਇਹ?
ਇੱਥੋਂ ਦੀ ਲੰਘ ਰਹੇ ਸੀ, ਅਸੀਂ ਪਾਰਲਰ ਤੇ ਹੀ ਜਾਣਾ ਸੀ ਇੱਥੇ।
ਐਸਪੀ ਨੇ ਤੁਹਾਡੇ ਕਿਹੜੇ ਕਿਹੜੇ ਕੀ ਨਾਮ ਹੈ?
ਹਾਂ, ਮੇਰੇ ਹਸਬੰਡ ਐਸਪੀ ਨੇ। ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ। ਉਹ ਆ ਹੀ ਰਹੇ ਨੇ। ਸਾਨੂੰ ਚਾਰ ਦੋ ਜਣਿਆਂ ਨੂੰ ਰੋਕਿਆ। ਜਦੋਂ ਇਹਨੇ ਮੁੰਡੇ ਨੇ ਕਹਿਤਾ ਵੀ ਮੈਡਮ ਇੱਥੇ ਪਾਰਲਰ ਤੇ ਚੱਲੇ ਆ, ਚਲੋ ਕਹਿੰਦਾ ਜਾਓ, ਕਹਿੰਦਾ ਹੈਲਮਟ ਨਹੀਂ। ਅਸੀਂ ਆਖਿਆ ਚਲਾਨ ਕਰ ਦੋ। ਹੈਲਮਟ ਦਾ ਚਲਾਨ ਨਹੀਂ ਕਰਿਆ। ਇਹ ਇੱਧਰ ਖੜਾ ਬੋਲਦਾ, ਕਹਿੰਦਾ ਇੱਧਰ ਆ ਨਹੀਂ ਤੂੰ ਪਹਿਲਾਂ ਉੱਤਰ ਕੇ ਮੇਰੇ ਕੋਲ। ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਵਾਲੀ ਆ। ਜੇ ਤਾਂ ਉਹਨੂੰ ਪਤਾ ਹੁੰਦਾ ਫਿਰ ਤਾਂ ਪਤੰਦਰ ਨੂੰ ਸਿੱਧਾ ਮੋੜਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ। ਉਹਨੇ ਕਿਹਾ ਇੱਕ ਆਮ ਆ, ਲਾ ਲਓ ਪੈਸੇ ਆਪਾਂ। ਕਹਿੰਦਾ ਇੱਧਰ ਆ ਨਹੀਂ, ਮੈਨੂੰ ਬਦਤਮੀਜ਼ ਨਾਲ ਉਹ ਗੱਲਾਂ ਬੋਲਿਆ ਜਿਹੜੀਆਂ ਨਾ ਬੋਲਣੀਆਂ ਹੋਣ।
ਹੂੰ।
ਬਸ ਆਹੀ ਗੱਲ ਹੋਈ ਆ। ਮੇਰਾ ਮੋਟਰਸਾਈਕਲ ਫੜ ਲਿਆ, ਮੈਨੂੰ ਐਂ ਘੇਰੀ ਜਾਂਦਾ। ਸਾਡੇ ਕੋਲ ਵੀਡੀਓ ਆ, ਅੰਕਲ ਜੀ ਨੂੰ ਵੀਡੀਓ ਦਿਖਾ ਚੁੱਕੇ ਆ ਅਸੀਂ। ਐਂ ਘੇਰ ਘੇਰ ਪੁਲਿਸ ਨੇ ਇਕੱਠੀ ਇੱਕ ਆਹ ਨੀਲੀ ਪੱਗ ਵਾਲਾ ਇਹ ਕਹਿੰਦਾ ਇਹਨੂੰ ਬੋਲਣ ਦੀ ਤਮੀਜ਼ ਹੀ ਨਹੀਂ।
ਤੂੰ ਛੱਡ ਲਾ
ਕਿੰਨੇ ਕੁ ਵਜੇ ਕੀ ਕਿੰਨੇ ਕੁ ਵਜੇ ਹੋ ਗਿਆ ਟਾਈਮ
ਆ ਅੱਧਾ ਘੰਟਾ ਹੋ ਗਿਆ ਰੋਕੀ ਖੜਿਆ ਲੇਡੀਜ਼ ਪੁਲਿਸ ਨੂੰ ਕਹਿੰਦੇ ਆ ਲੇਡੀਜ਼ ਪੁਲਿਸ ਨਹੀਂ ਜਾਊਗੀ ਸਾਡੀ ਆ ਲੇਡੀਜ਼ ਪੁਲਿਸ।
ਭੈਣ ਜੀ ਇਹ ਦੱਸੋ ਭੈਣ ਜੀ ਤੁਸੀਂ ਕਹਿੰਦੇ ਜੇ ਤੁਹਾਡੇ ਕੋਲ ਸੋਰੀ ਫੀਲ ਕਰ ਲੈਣ ਫਿਰ ਮਾਮਲਾ ਸੋਲਵ ਹੋ ਜਾਊਗਾ।
ਸੌਰੀ ਵੀਰ ਕੇ ਇਹ ਜਿਹੇ ਨੂੰ ਖੜਾ ਕੇ ਕੱਲ ਨੂੰ ਅੱਜ ਤਾਂ ਮੈਨੂੰ ਬੋਲਿਆ। ਕੱਲ ਨੂੰ ਹੋਰ ਗਰੀਬਾਂ ਦੀਆਂ ਨੂੰ ਵੀ ਬੋਲਣਗੇ। ਮੈਥੋਂ ਤਾਂ ਇਹ ਸੌਰੀ ਫੀਲ ਕਰ ਲੂਗਾ। ਹੋਰ ਮਲਾ ਹੋ- ਆਮ ਤਾਂ ਹੈ ਨਹੀਂ ਕੋਈ ਅਫਸਰ।
ਹੂੰ
ਅਸੀਂ ਤਾਂ ਕਦੇ ਨਿਕਲਣਾ ਚਲੋ ਅੱਜ ਰਾਇ- ਸੈਰ ਕਰਨ ਆ ਗਏ। ਜੇ ਵੀਰ ਜੀ ਕੋਈ ਹੋਰ ਹੋਵੇ ਇਹ ਉਹਨਾਂ ਤੋਂ ਸੌਰੀ ਫੀਲ ਕਰਨਗੇ। ਇਹ ਤਾਂ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ। ਭੈਣ
ਨਹੀਂ ਗਾਲ ਗਾਲ ਨਹੀਂ ਮੈਡਮ ਗਾਲ ਨਹੀਂ ਗਾਲ ਨਹੀਂ ਤੁਸੀਂ ਵੈਸੇ ਦੱਸ ਦਿਓ ਕਿ ਹਾਂ ਬਦਤਮੀਜ਼ ਨਾ
ਇਹ ਜਿਹਾ ਕੁਛ ਬੋਲਦੇ ਨੇ ਇਹ। ਇਹ ਜਿਹਾ ਕੁਛ ਇਹ ਬੋਲੇ ਨੇ ਮੈਨੂੰ ਜੇ ਮੈਨੂੰ ਬੋਲੇ ਨੇ ਮੈਂ ਤਾਂ ਬੋਲ ਰਹੀ ਇਹ ਹਰਪ੍ਰੀਤ ਹਰਪ੍ਰੀਤ ਉਹ ਮੁਲਾਜ਼ਮ ਖੜਾ।
ਕੌਣ ਕਿਹਨੇ ਕਿਹਨੇ ਬੋਲਿਆ ਜੀ ਕਿਹਨੇ ਬੋਲਿਆ? ਕਿਹੜਾ ਜੀ?
ਆ ਹਰਪ੍ਰੀਤ ਮੁਲਾਜ਼ਮ ਖੜਾ ਇਹ ਕਸ਼ਤਾਰ ਵਾਲਾ।
ਆਪਣੇ ਮਾਫੀ ਮੰਗਦੇ ਹਾਂ ਆਪਣੇ ਦਰਸ਼ਕਾਂ ਕੋਲੋਂ
ਆ ਹਰਪ੍ਰੀਤ ਖੜਾ ਮੁਲਾਜ਼ਮ ਕਸ਼ਤਾਰ ਵਾਲਾ।
ਤੇ ਹੁਣ ਤੁਸੀਂ ਫਿਰ ਕੀ ਆਪਣੇ ਮੰਗ ਕੀ ਕਰਦੇ ਹੋ?
ਮੈਂ ਇਹ ਚਾਹੁੰਦੀ ਆ ਕਿ ਕਾਨੂੰਨ ਕਿੱਥੇ ਆ? ਕਾਨੂੰਨ ਕਿੱਥੇ ਆ ਕਿ ਇੱਕ ਇੱਕ ਆਹ ਮੁਲਾਜ਼ਮ ਲੇਡੀ ਨੂੰ ਘੇਰ ਰਹੇ ਨੇ। ਕਾਨੂੰਨ ਕਿੱਥੇ ਆ? ਕਿੱਥੇ ਆ ਕਾਨੂੰਨ? ਕਿਉਂ ਨਹੀਂ ਲੈ ਉਹ ਸਰ ਭਗਵੰਤ ਮਾਨ ਸੋਚਦਾ ਕਿ ਲੇਡੀਜ਼ ਨੂੰ ਬੰਦੇ ਹੀ ਘੇਰੀ ਜਾਂਦੇ ਨੇ। ਬੰਦਿਆਂ ਦਾ ਤਾਂ ਫਰਜ਼ ਹੀ ਨਹੀਂ ਲੇਡੀਜ਼ ਪੁਲਿਸ ਸੁੰਨ ਹੋਈ ਖੜੀ ਆ। ਬੰਦੇ ਜੱਫਾ ਪਾਉਂਦੇ ਨੇ।
ਤੁਹਾਨੂੰ ਕੀ ਲੱਗਦਾ ਮੈਡਮ ਲੇਡੀਜ਼ ਪੁਲਿਸ ਹੋਣੀ ਚਾਹੀਦੀ ਸੀ ਇਹਨਾਂ ਨਾਲ?
ਹਰਪ੍ਰੀਤ ਜੀ ਹੋਇਆ ਕੀ ਆਪਣੇ ਜਿਹੜੀ ਇੱਥੇ ਗੱਲ ਕੀ ਹੋਇਆ ਕੀ ਐਗਜ਼ੈਕਟਲੀ ਜੋ ਉਹਨਾਂ ਨੇ ਕਹਿ ਰਹੇ ਕਿ ਉਹ ਆਪਣੇ ਹਾਂਜੀ।
ਇਹ ਮੋਟਰਸਾਈਕਲ ਦੇ ਦੋ ਮੈਂਬਰ ਆ ਰਹੇ ਸੀਗੇ ਵਿਦਆਊਟ ਹੈਲਮਟ ਮੁੰਡਾ ਸੀਗਾ। ਇਸ ਕਰਕੇ ਰੋਕਿਆ ਆਪਣੇ ਸੁਖਦੇਵ ਸਿੰਘ ਨੇ ਹੌਲਦਾਰ ਨੇ ਰੋਕਿਆ। ਤੇ ਇਹ ਉੱਥੇ ਜਾ ਕੇ ਕਹਿੰਦੇ ਵੀ ਅਹ, ਦਵਾਈ ਲੈਣ ਜਾਂਦੀ ਕੁਛ ਤਾਂ ਦੱਸਿਆ ਵੀ ਹੈਲਮਟ ਮੈਂ ਨਹੀਂ ਪਾਉਣਾ ਲੋਕਲ ਐ ਮੈਂ ਨਹੀਂ ਪਾਉਣਾ ਹੈਲਮਟ। ਤੁਸੀਂ ਹੋਰ ਜਾਂਦੀ ਐ ਇੱਦਾਂ ਹੁਣ। ਮੈਂ ਤੁਸੀਂ ਇੱਧਰ ਆ ਜਾਓ ਮੈਂ ਇੱਦਾਂ ਹੀ ਕਿਹਾ ਬਸ। ਇਹ ਮੈਨੂੰ ਹੁਣ ਕਹਿੰਦੇ ਤੁਸੀਂ ਮੈਨੂੰ ਨੀ ਕਰਕੇ ਬੋਲਿਆ ਮੈਂ ਮੈਂ ਨਹੀਂ ਬੋਲਿਆ।
ਹੂੰ।
ਬਸ ਆਹ ਮੈਂ ਸਭ ਇਹਨੂੰ ਕਿਹਾ ਇੱਧਰ ਆ ਜਾਓ ਤੁਸੀਂ।
ਨਹੀਂ ਉਹਨਾਂ ਦਾ ਇਹ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਹੈਲਮਟ ਦਾ ਚਲਾਨ ਕਰਾਉਣ ਨੂੰ ਤਿਆਰ ਹੈ ਕਰ ਦਿਓ ਚਲਾਨ ਪਰ ਮੇਰੇ ਨਾਲ ਬਦਤਮੀਜ਼ੀ
ਹੂੰ
ਸਰ ਬਦਤਮੀਜ਼ੀ ਮੈਂ ਮੇਰੇ ਕੋਲ ਸਰ ਵੀਡੀਓ ਹੈ ਨਾ ਜੋ ਮੈਨੂੰ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਜਿਹੜੇ ਕਹਿੰਦੇ ਮਿਸਬਿਹੇਵ
ਮੈਂ ਵੀਡੀਓ ਸਾਰੀ ਬਣਾਈ
ਤੁਹਾਡੇ ਬਾਪ ਨਾਲ ਕਹਿੰਦੀ ਗੱਲ ਕਰਵਾਉਂਦੀ
ਹੂੰ
ਮੋਬਾਈਲ ਖੋਲਿਆ ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ ਇਹ ਮੋਬਾਈਲ ਲੈ ਕੇ ਚੱਲੇ ਸੀ ਮੈਂ ਕਹਾਂ ਮੈਂ ਮੋਬਾਈਲ ਲੈਣ ਜਾਣ
ਅੱਛਾ ਜੀ।
ਤੁਸੀਂ ਸਰ ਕਿੰਨੇ ਮੁਲਾਜ਼ਮ ਸੀਗੇ ਇੱਥੇ ਸਰ ਤੁਹਾਡੇ ਤੇ ਸਪੈਸੀਫਿਕ ਉਹ ਅਹ, ਕਹਿ ਰਹੇ ਨਾ ਗੁੱਸਾ ਹੋ ਰਿਹਾ ਨਾ।
ਤਿੰਨ ਮੁਲਾਜ਼ਮ ਤਿੰਨ ਮੁਲਾਜ਼ਮ।
ਬਾਕੀ ਕਿਸੇ ਤੇ ਗੁੱਸਾ ਨਹੀਂ ਹੋ ਰਿਹਾ
ਉਹ ਸਰ ਮੈਂ ਜੋ ਕਹਿਣਾ ਵੀ ਇੱਧਰ ਆ ਜਾਓ ਮੈਂ ਕਿਹਾ ਜਾਣ ਨਹੀਂ ਦੇਣਾ ਮੋਬਾਈਲ ਜੋ ਖੋਲਿਆ ਸੀ ਇਹਨਾਂ ਨੇ ਮੋਬਾਈਲ ਲੈ ਕੇ ਚੱਲੇ ਸੀਗੇ ਮੈਂ ਮੋਬਾਈਲ ਲੈ ਕੇ ਮੈਂ ਨਹੀਂ ਜਾਣ ਦੇਣਾ।
ਬੋਲ ਤੇ ਨਹੀਂ ਬੋਲ
ਬਸ ਇਹ- ਮੈਂ ਰੋਕਿਆ ਇਹਨਾਂ ਨੂੰ ਮੈਂ ਵੀ ਤੁਸੀਂ ਇੱਦਾਂ ਨਹੀਂ ਜਾ ਸਕਦੇ ਮੋਬਾਈਲ ਲੈ ਕੇ ਜਾ ਨਹੀਂ ਸਕਦੇ। ਇਹਨਾਂ ਨੂੰ ਮੈਂ ਰੋਕਿਆ ਜਦੋਂ ਇਹ ਮੈਨੂੰ ਕਹਿੰਦਾ ਤੁਸੀਂ ਮੈਨੂੰ ਜੱਫੀ ਪਾਉਣ ਲੱਗੇ ਆ ਹਾਂਜੀ।
ਤੁਹਾਡੇ ਮੁਲਾਜ਼ਮ ਦਾ ਮੋਬਾਈਲ ਸੀਗਾ ਜੀ ਮੁਲਾਜ਼ਮ ਦਾ ਮੋਬਾਈਲ ਸੀਗਾ।
ਮੇਰੇ ਮੁਲਾਜ਼ਮ ਦਾ ਮੋਬਾਈਲ ਸੀਗਾ ਇਹਨਾਂ ਨੇ ਖੋਲਿਆ ਸੀਗਾ।
ਹੂੰ ਹੁਣ ਵਾਪਸ ਲੈ ਲਿਆ ਜੀ?
ਹੁਣ ਵਾਪਸ ਲਿਆਇਆ ਉਹ ਲੇਡੀ ਪੁਲਿਸ ਆਈ ਆ
ਹਾਂ ਤੇ ਜਿਹੜੇ
ਸਰ ਤੁਸੀਂ ਇਹਦਾ ਚਲਾਨ ਕਰਤਾ?
ਚਲਾ ਮੇਰੇ ਕੋਲ ਮੋਟਰਸਾਈਕਲ ਪਾਉਂਡ ਇਹਦਾ ਹਾਂ ਲੈ।
ਬੋਰਡ ਹੈ।
ਜੇ ਕਿੰਨੇ ਜਾਣੇ ਸੀਗੇ ਮੋਟਰਸਾਈਕਲ ਤੇ ਆਪਣੇ?
ਇਹਨੇ ਹੈਲਮਟ ਲਾਇਸੈਂਸ ਤੇ ਮਿਸਬਿਹੇਵ ਕੀਤਾ ਮੇਰੇ ਨਾਲ ਇਹਨੇ।
ਅੱਛਾ ਜੀ। ਤੇ ਜਿਹੜੇ ਉਹ ਕਹਿ ਰਹੇ ਕਿ ਆਪਣੇ ਪ- ਪੁਲਿਸ ਅਫਸਰ ਦੇ ਆਪਣੇ ਹੈਗੇ ਰਿਲੇਟਿਵ ਹੈਗੇ ਨੇ ਘਰ ਹੈਗੇ ਉਹ ਹਾਂ।
ਉਹ ਭਾਈ ਸੱਚਾਈ ਨਹੀਂ ਆ ਰਹੀ ਸਾਹਮਣੇ ਅਜੇ ਤੱਕ ਸੱਚਾਈ ਨਹੀਂ ਆਈ ਤਾਂ ਸਰ ਸੱਚਾਈ ਨਹੀਂ ਆਈ ਜਦ ਦੱਸਣ ਕਿਹੜੇ ਐਸਪੀ ਸਾਹਿਬ ਦਾ ਨਾਮ ਲੈਣਾ ਦੱਸਣ ਫਿਰ ਸਾਨੂੰ ਕੀ ਹਿਸਾਬ
ਕਹਿੰਦੇ ਮਿਸਰੀ ਨੇ
ਹੂੰ
ਸਰ ਤੁਸੀਂ ਪੁੱਛ ਲਓ ਕਿਹੜੇ ਅਫਸਰ ਦਾ ਨਾਂ ਲੈਂਦੀ ਆ ਨਾਂ ਹੀ ਲੈ ਰਹੇ ਨਾ ਦੱਸ ਤੇ ਹੈਗੀ
ਜਿਵੇਂ ਉਹ ਕਹਿ ਰਹੇ ਮ- ਦੋ ਮੁਲਾਜ਼ਮ ਮੇਰੇ ਨਾਲ ਸੀ ਕੌਣ ਸੀਗੇ ਜੀ ਉਹ?
ਮੁਲਾਜ਼ਮ ਉਹ ਦੱਸਣ ਨਹੀਂ ਆਪਾਂ ਨਾਂ ਹੀ ਦੱਸਦੇ ਮੁਲਾਜ਼ਮ ਉਹ ਦੱਸਣ
ਹਾਂ।
ਸਿਕਿਉਰਿਟੀ ਵਾਲੇ ਸੀਗੇ ਸਰ
ਤੁਸੀਂ ਉਹ ਪੁੱਛ ਲਓ ਉਹ ਮੁਲਾਜ਼ਮ ਖਲੋਤੇ ਆ ਉਹਨੂੰ ਪੁੱਛ ਲਓ ਸਿਵਲ ਚ ਹੀ ਆ ਬੰਦੇ ਉਹ।
ਨਹੀਂ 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 ਸਿਵਲ ਸੀ ਸਿਵਲ
ਨਹੀਂ ਨਹੀਂ ਸਰ ਸੀਗੇ ਪੁਲਿਸ ਮੁਲਾਜ਼ਮ
ਪਤਾ ਨਹੀਂ ਕੌਣ ਆ ਪਤਾ ਨਹੀਂ ਕੋਈ
ਦੋ ਲੇਡੀਜ਼ ਗਏ ਹੈ ਦੋ ਮੈਡਮਾਂ ਸੀ ਇੱਕ ਐਕਟਿਵਾ ਤੇ ਸੀ ਇੱਕ ਮੋਟਰਸਾਈਕਲ ਤੇ
ਦੋ ਮੈਂਬਰ ਸੀਗੇ ਜੈਂਟਸ ਉਹ ਖਲੋਤੇ ਆ ਤੁਸੀਂ ਪੁੱਛ ਲਓ ਵੀ ਕਿਹੜੇ ਅਫਸਰ ਕਿੱਥੋਂ ਦੇ ਰਹਿਣ ਵਾਲੇ ਕਿਹੜੇ ਮੁਲਾਜ਼ਮ ਆ ਹਨਾ ਤੇ ਪੁੱਛ ਲਓ ਸਾਰੇ ਨਾਲ ਕੋਈ ਗੱਲ ਨਹੀਂ।
ਹੂੰ। ਹੁਣ ਆਪਣੇ ਕੀ ਮਾਮਲਾ ਸੌਰਟ ਆਊਟ ਕਿਵੇਂ ਹੁੰਦਾ ਨਜ਼ਰ ਆ ਰਿਹਾ ਹੈ?
ਨਹੀਂ ਮੈਂ ਮ- ਮੋਟਰਸਾਈਕਲ ਬਾਈਕ ਇਹਨਾਂ ਦੀ ਬੰਦ ਕੀਤੀ ਆ ਆਪਣੇ ਅਫਸਰ ਸਾਹਿਬਾਂ ਨੂੰ ਦੱਸ ਦਿੱਤਾ ਆ ਵੀ ਮੇਰਾ ਲੇਡੀ ਬੋਲ ਰਿਹਾ ਇਹ ਆਪਣੇ ਆਪ ਨੂੰ ਵਾਈਫ ਦੱਸਦੇ ਆ ਕਿਸੇ ਅਫਸਰ ਦੀ ਪਰ ਕਿਸੇ ਅਫਸਰ ਨਾਲ ਗੱਲ ਨਹੀਂ ਕਰਾਈ ਉਹਨਾਂ ਨੇ
ਹੂੰ ਹੂੰ।
ਨਹੀਂ ਸਰ ਮੈਂ ਕਹਿੰਦਾ ਵੀ ਅਗਰ ਮਾਮਲਾ ਸੋਲਵ ਹੋ ਸਕਦਾ ਜਿਵੇਂ ਕੇਸ ਹੈ ਜਿਸ ਤਰ੍ਹਾਂ
ਕਿ ਹੁਣ ਕੀ
ਸਰ ਮੈਂ ਤਾਂ ਮੋਟਰਸਾਈਕਲ ਬੰਦ ਕਰਕੇ ਥਾਣੇ ਭੇਜਣ ਲੱਗਾ
ਨਹੀਂ ਉਹ ਤਾਂ ਕਹਿੰਦੇ ਚਲਾਨ ਕਰਦੇ ਉਹ ਤਾਂ ਨਾ ਨਹੀਂ ਕਰਦੇ ਪਰ ਉਹ ਕਹਿੰਦੇ ਵੀ ਤੁਸੀਂ ਅਗਰ
ਹਾਂ ਉਹ ਚੀਜ਼ਾਂ ਕਰ ਲਈ ਪਰ
ਨਹੀਂ
ਸੋਲਵ
ਕਹਿੰਦੇ ਇੱਕ ਜਿਹੜਾ ਮਿਸ ਵੀ
ਉਹ ਮੈਨੂੰ ਕਹਿੰਦੇ ਮੈਂ ਡੀਜੀਪੀ ਦੇ ਪੇ ਡੀਜੀਪੀ ਦੇ ਪੇਸ਼ੀ ਭੁਗਤਾਂਗੇ ਤੇ ਤੇ ਪਰਚਾ ਕਰਾਉਂਗੀ ਮੈਂ ਭਗਵੰਤ ਮਾਨ ਦੀ ਅਹ, ਨਾਲ ਰਹਿੰਦੀ ਆ ਮੈਂ ਤੇਰੇ ਤੇ ਪਰਚਾ ਕਰਾਉਂਗੀ।
ਸੋਲਵ ਨਹੀਂ ਕਰ ਨਹੀਂ ਭਗਵੰਤ ਮਾਨ ਦੇ ਨਾਲ ਰਹਿੰਦੀ ਨਹੀਂ ਉਹਨਾਂ ਨੇ ਕਿਹਾ
ਨਹੀਂ ਉਹਨਾਂ ਨੇ ਆਪਣੇ ਜੋ ਇਹ-
ਮੇਰੀ ਭਗਵੰਤ ਮਾਨ ਦੀ ਮੈਂਬਰ ਆ ਮੈਂ ਸਰਕਾਰ ਦੇ ਮੈਂਬਰ ਸਰਕਾਰ ਦੀ
ਨਹੀਂ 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 ਉਹਨਾਂ ਨੇ ਕਿਹਾ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ ਹੈਗੀ ਆ ਉਹ ਦੇ- ਕੀ
ਸਰ ਤੁਸੀਂ ਬਾਅਦ ਲੇਟ ਆਏ ਹੋ ਉਹ ਬਹੁਤ ਕੁਝ ਬੋਲੇ
ਨਹੀਂ
ਤੇ ਮੇਰੇ ਤੋਂ ਪਹਿਲਾਂ
ਪਹਿਲਾਂ
ਹੁਣ ਇਹਦੀ ਹੁਣ ਦੀ ਸਟੇਟਮੈਂਟ ਹੈ ਕਿ ਵੀ ਉਹ ਕਿੱਥੇ ਹੈ ਮਾਨ ਸਰਕਾਰ ਜਿਹੜੇ ਬੋਲਦੇ ਨੇ ਕਿ ਲੇਡੀਜ਼ ਦੇ ਨਾਲ ਕਦੀ ਕੋਈ ਬਦਤਮੀਜ਼ੀ
ਮੇਰੇ ਹੁੰਦੇ ਤਾਂ ਇਹ ਬੋਲਿਆ ਇਹ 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 ਬੋਲਿਆ ਇਹ ਬੋਲਿਆ
ਨਹੀਂ, ਅਸੀਂ ਬਦਤਮੀਜ਼ੀ ਕੀਤੀ ਨਹੀਂ ਕੋਈ ਭੈਣ ਨਹੀਂ ਮੈਂ ਨਹੀਂ ਕੀਤੀ ਬਦਤਮੀਜ਼ੀ ਕਿਸੇ
ਨਹੀਂ ਹੋਏਗੀ ਮੇਰੇ ਨਾਲ ਅਬਿਊਜ਼ ਲੈਂਗੁਏਜ ਵਿੱਚ ਗੱਲ ਕੀਤੀ ਹੈ।
ਅੱਜ
ਨਾ ਮੇਰੇ ਮੈਂਬਰ ਨੇ ਕੀਤੀ ਆ ਨਾ ਕਿਸੇ ਮੁਲਾਜ਼ਮ ਨੇ ਕੀਤੀ ਆ।
ਹੂੰ
ਮੈਨੂੰ ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ ਅਸੀਂ ਇਸ ਕਰਕੇ ਜਦੋਂ ਮੋਬਾਈਲ ਖੋਲਿਆ ਇਹਨੇ ਫਿਰ ਉਹਨੂੰ ਮੈਂ ਰੋਕਿਆ ਮੈਂ ਨਹੀਂ ਤੁਸੀਂ ਜਾਣਾ ਨਹੀਂ ਗਾ
ਨਹੀਂ ਉਹ ਫਿਰ ਹੋਰ ਵੀ ਕਹਿੰਦੇ ਵੀ ਸਾਡੇ ਨਾਲ ਜਿਹੜੇ ਇਹਨਾਂ ਦੇ ਜਿਹੜੇ ਸੀਗੇ ਹਾਵ ਭਾਵ ਜਿਹੜੇ ਸੀਗੇ ਬੋਡੀ ਲੈਂਗੁਏਜ ਸੀ ਠੀਕ ਨਹੀਂ ਸੀ ਜੋ ਕਹਿ ਰਹੇ ਨੇ ਜੋ ਐਲੀਗੇਸ਼ਨ ਲਗਾ ਰਹੇ
ਉਹ ਸਾਰਾ ਇਲਜ਼ਾਮ ਲਾ ਰਹੀ ਆ ਹੁਣ ਉੱਥੇ ਇੱਥੇ ਸਰ ਕਿੰਨੇ ਬੰਦੇ ਖਲੋਤੇ ਆ ਭਾਜੀ ਖਲੋਤੇ ਆ ਉਹ ਕਲਾਨ ਮੁੰਡਾ ਉਹ ਕਿਤਾਬਾਂ ਮੰਗਣ ਵਾਲਾ ਉਹਨੂੰ ਪੁੱਛ ਲਓ ਵੇਚਣ ਵਾਲਾ ਕਿੰਨੇ ਬੰਦੇ ਖਲੋਤੇ ਆ ਲਾ ਰਹੀ ਆ ਇਲਜ਼ਾਮ ਲਾ ਰਹੀ ਆ। ਇਹ ਮਰਜ਼ੀ ਪੁੱਛ ਲਓ।
ਠੀਕ ਹੈ ਜਿਹੜੀ ਤੁਸੀਂ ਕਾਰਵਾਈ ਕਰਨੀ ਕਾਨੂੰਨੀ ਕਾਰਵਾਈ ਉਹ ਤਾਂ ਕਰਤੀ ਜਿਹੜੇ ਮਿਸ ਵੀ ਐਲੀਗੇਸ਼ਨ ਹੈ ਉਹਦੇ ਫਿਰ ਕਿਵੇਂ ਨਿਪਟਾਰਾ ਹੋਏਗਾ ਜੀ
ਉਹ ਲੈ ਉਹ ਲਾ ਰਹੇ ਨੇ ਮੇਰੇ ਤੇ ਵੀ ਐਲੀਗੇਸ਼ਨ ਵੀ ਮੈਨੂੰ ਕਹਿੰਦੇ ਤੂੰ ਰੋਕਿਆ ਮੈਨੂੰ ਏਦਾਂ ਜੱਫੀ ਪਾਉਣ ਲੱਗੇ ਪਰ ਆਪਾਂ ਇਹੋ ਜਿਹੀ ਗੱਲ ਨਹੀਂ
ਹਾਂ।
ਭਾਈ ਗੱਲ ਸੁਣ
ਕੀਤੀ ਉਹ ਝੂਠ ਲਾ ਰਹੇ ਆ। ਆਹ ਮੁੰਡਾ ਹੈਗਾ ਇੱਥੇ ਬੜੇ ਮੈਂਬਰ ਹੈਗੇ ਇੱਥੇ। ਸਾਡੇ ਕੋਲ ਹੀ ਕਿਤਾਬਾਂ ਵੇਚਦਾ ਇਹਨੂੰ
ਹਾਂਜੀ ਇਹਨਾਂ ਨੇ ਕਿਹਾ ਤੂੰ ਹਾਂਜੀ ਬਹੁਤ ਇਹ ਇਹਨਾਂ ਨੇ ਕਿਹਾ ਤੂੰ ਹੈਲਮਟ ਨਹੀਂ ਪਾਇਆ ਤੇ ਉਹ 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 ਆਂਦੇ ਕਹਿੰਦੇ ਮੈਂ ਲੋਕਲ ਆ।
ਅੱਛਾ ਜੀ ਤੁਸੀਂ ਇੱਥੇ ਰੋਜ਼ ਹੁੰਦੇ ਹੋ ਜੀ ਇੱਥੇ? ਅੱਛਾ ਜੀ। ਹਾਂਜੀ
ਇਹਨਾਂ ਨੇ ਕੋਈ ਗਲਤ ਕੋਈ ਗਲਤ ਗੱਲ ਨਹੀਂ ਕਹੀ ਤੇ ਬਾਅਦ ਚੋਂ ਆਂਦੇ ਕਹਿੰਦੇ ਮੇਰੇ ਪਿਓ ਨਾਲ ਗੱਲ ਕਰੋ ਇਹਨਾਂ ਨੇ ਕੋਈ ਗਲਤ ਨਹੀਂ ਕਹੀ।
ਲੋਕਲ ਹਾਂ ਇੱਥੇ ਕਿੰਨੇ।
ਇਹਨਾਂ ਨੇ ਆਪਣੀ ਡਿਊਟੀ ਨਿਭਾਈ ਕੋਈ ਗਲਤ ਗੱਲ ਨਹੀਂ ਕਹੀ। ਮੈਂ ਰੋਜ਼ ਹੀ ਇੱਥੇ ਕੰਮ ਕਰਦਾ ਰੋਜ਼ ਹੀ ਇਹਨਾਂ ਨੂੰ ਦੇਖਦਾ ਇਹ ਕੋਈ ਗਲਤ ਗੱਲ ਨਹੀਂ ਕਹਿੰਦੇ
ਚਲੋ
ਤੁਸੀਂ ਭਾਜੀ ਨੂੰ ਜਾਣਦੇ ਹੋ ਰੋਜ਼ ਮਿਲਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ ਇਹ ਰੋਜ਼ ਹੀ ਇੱਥੇ ਹੁੰਦੇ ਹਾਂਜੀ ਕਦੇ।
ਰੋਜ਼ ਇੱਥੇ ਹੁੰਦੇ ਆ।
ਰਿਸ਼ਵਤ ਤੋਂ ਦੂਰ ਰਿਸ਼ਵਤ ਤੋਂ ਦੂਰ ਪਰ ਪੁਲਿਸ ਗਲਤ ਕਰ ਰਹੀ ਆ ਪੁਲਿਸ ਧੱਕਾ ਕਰ ਰਹੀ ਆ। ਪੁਲਿਸ ਮੈਨੂੰ ਬਦਤਮੀਜ਼ ਨਾਲ ਬੋਲੀ ਆ ਮੈਂ ਡੀਜੀਪੀ ਤੱਕ ਪੇਸ਼ ਹੋਊਂਗੀ ਇਸ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ ਹਰਪ੍ਰੀਤ ਸਿੰਘ ਤੇ।
ਭਾਈ ਤੁਸੀਂ ਮੁਲਾਜ਼ਮ ਹੋ?
ਨਹੀਂ ਬੱਚਾ ਇਹ ਘਰੋਂ ਆਇਆ
ਹੈਂ, ਤੁਸੀਂ ਆਪ ਹੀ ਪਹਿਲਾਂ ਤੁਸੀਂ ਕਿਹਾ ਮੁਲਾਜ਼ਮ ਹੈ?
ਮੁਲਾਜ਼ਮ ਆ ਖੜਾ ਵੀਰ ਜੀ।
ਕਿਹੜਾ ਜੀ?
ਨਾਲ ਨੇ ਮੁਲਾਜ਼ਮ ਉਹ ਖੜੇ ਇੱਧਰ ਦੋ ਖੜੇ ਆ। ਇਹਦੇ ਨਾਲ ਖੜੇ।
ਠੀਕ। ਤੇ ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਜਾਂ ਫਿਰ ਉਹ ਕਹਿ ਰਹੇ ਕਿ ਮੈਡਮ ਜਿੱਦਾਂ ਦੱਸ ਰਹੇ ਕਿ ਐਸਪੀ ਸਾਹਿਬ ਦੇ ਘਰ ਵਾਲੇ ਕਹਿੰਦੇ ਸਾਨੂੰ ਕੋਈ ਇੱਦਾਂ ਦੀ ਪ੍ਰੂਫ ਦਿੱਤਿਆ ਨਹੀਂ ਜਾਂ ਫਿਰ ਜਾਂ ਹਾਂਜੀ।
ਆ ਗਏ ਐਸਪੀ ਸਾਹਿਬ ਹੀ ਆ ਗਏ। ਐਸਪੀ ਸਾਹਿਬ ਹੀ ਆ ਰਹੇ ਆ।
ਕਰੋ ਤਾਂ ਕਰ ਰਹੇ ਜੀ।
ਆ ਗਏ ਬਸ 5-10 ਮਿੰਟਾਂ ਚ ਤਾਂ ਹੀ ਰੁਕੇ ਆ। ਐਸਪੀ ਸਾਹਿਬ ਹੀ ਪਹਿਲਾਂ ਬੋਲਿਆ ਐਸਪੀ ਸਾਹਿਬ ਦੇ ਮੈਡਮ ਆ ਉਹ ਕਹਿੰਦੇ ਬੇਟਾ ਚ- ਚਲਾਨ ਹੋਊਗਾ ਹੈਲਮਟ ਨਹੀਂ ਹੈਗਾ। ਚਲੋ ਤੋਰਤਾ। ਅਸੀਂ ਆਖਿਆ ਨਹੀਂ ਨਹੀਂ। ਚਲੋ ਜੇ ਸਾਡੇ ਤੇ ਚਲਾਨ ਨਹੀਂ ਹੈਲਮਟ ਕਰ ਦੋ। ਫਿਰ ਤੋਰ ਕੇ ਰਹੇ ਨੇ ਚਲਾਨ ਕਿਉਂ ਨਾ ਕਰਿਆ ਇਹਨਾਂ ਨੇ? ਅਸੀਂ ਐਂ ਦੱਸਤਾ ਵੀ ਮੈਂ ਮੈਡਮ ਐਸਪੀ ਦੀ।
ਨਹੀਂ ਉਹ ਤਾਂ ਕਹਿਤਾ ਜੀ
ਤਾਂ ਤੋਰਤਾ
ਉਹ ਕਹਿੰਦੇ ਜੀ ਮੋਟਰਸਾਈਕਲ ਬਾਉਂਡ ਕਰਤਾ ਜੀ ਕਹਿੰਦੇ ਮੋਟਰਸਾਈਕਲ ਬਾਉਂਡ ਕਰਤਾ ਭੈਣ ਜੀ ਉਹ ਤਾਂ ਕਹਿ ਰਹੇ
ਮੋਟਰਸਾਈਕਲ ਕਹਿੰਦੇ ਬਾਉਂਡ ਕਰਤਾ ਹੁਣ ਆਪਣੇ ਮਾਊਂਟ ਕਰਤਾ ਜੀ ਉਹ ਤਾਂ ਅਸੀਂ ਕਹਿੰਦੇ ਕਾਰਵਾਈ ਕਰ ਰਹੇ ਹਾਂ ਅਸੀਂ ਮੋਟਰਸਾਈਕਲ ਬਾਉਂਡ ਕਰ ਦਿੱਤਾ।
ਬਸ ਉਹਨਾਂ ਤੇ ਪਰਚਾ ਹੋਵੇ ਫਿਰ। ਸਾਡਾ ਬਾਉਂਡ ਹੋ ਗਿਆ ਉਹ ਬਦਤਮੀਜ਼ ਨਾਲ ਬੋਲਿਆ ਉਹਨਾਂ ਤੇ ਵੀ ਪਰਚਾ ਹੋਵੇ। ਉਹਦੇ ਤੇ ਵੀ ਪਰਚਾ ਹੋਵੇ। ਮੈਨੂੰ ਗਲਤ ਸ਼ਬਦ ਬੋਲੇ।
ਜਿਸ ਤਰੀਕੇ ਤੇ ਨਾ ਤੁਹਾਨੂੰ ਜਿੱਦਾਂ ਉਹਨਾਂ ਨੇ ਉਹ ਉਹ ਐਲੀਗੇਸ਼ਨ ਆਪਣੇ ਵੱਲੋਂ ਲਾ ਰਹੇ ਕਿ ਤੁਹਾਡੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਹੁਣੇ ਬਾਪ ਨਾਲ ਗੱਲ ਕਰਾਣੀ ਹੈ ਇੱਧਰ ਉਹ ਜਿੱਦਾਂ ਹੂੰ
ਜਦੋਂ ਮੈਨੂੰ ਇਹ ਬੋਲੂਗਾ ਇਹ ਬੰਦੇ ਨੇ ਮੈਨੂੰ ਐ ਬੋਲਿਆ ਇੱਧਰ ਆ ਨੀ ਤੂੰ ਕੌਣ ਹੁੰਦੀ ਹੈ ਤੇ ਮੈਂ ਫਿਰ ਫਿਰ ਮੈਂ ਜਿਹੜੀ ਸੱਚਾਈ ਆ ਉਹੀ ਬੋਲੂ।
ਮੈਡਮ ਤੁਹਾਨੂੰ ਬਾਰ-ਬਾਰ ਤੁਸੀਂ ਕਹਿ ਰਹੇ ਗਾਲ ਨਾ ਕੱਢੋ ਤੁਸੀਂ। ਜਿਹੜੀ ਤੁਸੀਂ ਵੈਸੇ ਕਹਿ ਸਕਦੇ ਹੋ ਆਪਣੇ ਗਲਤ ਵਰਡ ਬੋਲੇ ਤੁਸੀਂ ਗਾ- ਗਾਲਾਂ ਨਾ ਨਾ ਕੱਢੋ ਗਾ- ਗਾਲਾਂ ਨਾ ਨਾ ਕੱਢੋ ਤੁਸੀਂ ਵਿੱਚ।
ਜਿਹੜੀ ਮੈਂ ਸੱਚਾਈ ਆ ਉਹੀ ਬੋਲੂ ਗਲਤ ਵਰਡ ਹੀ ਬੋਲੀ ਜਾਂਦੀ ਆ ਗਲਤ ਵਰਡ ਹੀ ਬੋਲੀ ਜਾਂਦੀ ਫਿਰ।
ਹੈ?
ਅਸੀਂ ਚਾਰ ਜਣੇ ਆ
ਇਹਨੇ ਦੱਸਿਆ ਮੈਡਮ ਨੇ ਵੀ ਐਂ ਬੋਲੇ ਨੇ
ਤੁਸੀਂ ਉਸ ਦਾ ਕੋਈ ਵੀਡੀਓ ਪ੍ਰੂਫ ਆਪਣੇ ਕੀਤਾ ਜੀ ਰਿਕਾਰਡ
ਰਿਕੁਐਸਟ ਹੈ
ਕੀਤਾ ਸਾਡੇ ਕੋਲੇ ਆ ਅੰਕਲ ਜੀ ਨੂੰ ਸੁਣਾ ਤੇ ਦਿਖਾ
ਵੀਡੀਓ ਪ੍ਰੂਫ ਵੀਡੀਓ ਪ੍ਰੂਫ ਦਿਖਾ ਦਿਓ ਜੀ ਵੀਡੀਓ ਵੀਡੀਓ
ਗਾਲ ਨਾ ਕੱਢੋ ਭੈਣ ਜੀ ਲਾਈਵ ਚੱਲਦਾ
ਦੇ ਅਸੀਂ।
ਪ੍ਰੂਫ ਦਿਖਾ ਦਿਓ।
ਪਿਆ ਦੁਨੀਆ ਦੇਖ ਰਹੀ ਹੈ ਸਾਰੇ।